ਮੈਨੂੰ ਸੁਣ ਕੇ ਆਇਆ ਕਿ ਮੈਨੂੰ ਕੋ 10 ਸਾਲ ਹੀ ਕੰਮ ਕੀਤਾ ਹੈ। ਇਹ ਕਿਤੇ ਨਹੀਂ ਗਈ। ਪਰ ਮੈਂ ਇਹਨਾਂ ਕੰਮ ਕਰਕੇ ਪੈਸਾ ਕਮਾਇਆ 10 ਸਾਲਾਂ ਦਾ। ਕਿ ਇਹ ਹੋ ਵੀ ਕਿਤੇ। ਲਾਹੂੜੀ ਕਿੰਨੇ ਰੋਗ ਲਿੱਤੀ ਆ ਪਰਮਾਨੀ। ਉਹ ਇੱਥੇ ਬੜੀ ਕਮਾਈ ਦੇ ਜੀਵਨ ਤੇ ਕੱਟੀ ਗਈ। ਹੁਣ ਕੀ ਬਣਨਾ ਹੈ? ਇਹ ਤਾਂ ਮੇਂ ਮੇਲਪੋਟ ਹੋ ਗਿਆ। ਮੈਂ ਇਸੇ ਵਾਲੀ ਕੰਪਨੀ ਨੂੰ ਹੋ ਗਿਆ। ਚਲੋ ਜੀ ਅੱਜ ਕੋਈ ਕਰ ਦਈਏ ਇਹਨਾਂ ਦਾ ਕੰਮ ਸਾਡੇ। ਮਸਤੀਆਂ ਕੋ ਪੋਸ਼ਣ ਮੈਂ ਤੇ ਬਾਦਲ ਤੋਂ ਮਿਲਦਾ ਜੀ ਹੁਣ ਬਿਲਕੁਲ ਗਿਆ ਅੱਜ ਪ੍ਰਧਾਨ ਜੀ ਦੇ ਸਟੇਬਲ ਨਹੀਂ ਜੀ ਮੈਂ ਤਾਂ ਨਿਕਾਲੋ ਇੱਥੇ ਮੈਂ ਕਿ ਜਦ ਮੈਂ ਜਾ ਰਿਹਾ ਪਿੰਡ ਨੂੰ ਤੇ ਫਿਰ ਛਾਪੀ ਕੇ ਜਾਉਂਗਾ ਕਿਉਂਕਿ ਪੁਰਾਣਾ ਪਰਵਾ ਰਹੇ ਹਰ ਸਰਦਾਰ ਪੂਰਨ ਸਿੰਘ ਦੇ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਤੇ ਵਟੇਰ ਦਾ ਔਰ ਸਭ ਦੇ ਦਿਨ ਨਾਲ ਸਾਢੇ 9:00 ਬੜੇ ਫੈਮਿਲੀ ਐਟ੍ਰੈਕਸ਼ਨ ਔਰ ਜਿੰਨਾ ਫਟੇਗੜ ਚੁੰਗੀ ਜਾ ਤੇ ਬੀਸ਼ਕ ਭਾਵੇਂ ਇੱਕ ਲੋਨ ਆਏ ਪਰ ਇਹਨਾਂ ਲੋਕਾਂ ਦਾ ਵੀ ਮੈਂ ਤਾਂ ਮਰਜ਼ ਕਰਦਾ ਕਿ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਤੇ ਵਾਕੇ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੀ ਚੀਜ਼ਾਂ ਨਾਲ ਜਿੱਥੇ ਬਾਜਲਾ ਸਾਹਿਬ ਕੋਲ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਖਾਰਨ ਦਾ ਮਟਰ ਨਾ ਕਰਦਾ ਅੰਦਾ ਸਭ ਭਵਾਨ ਵਦੋ ਉਹਨਾਂ ਚੀ ਤੋਂ ਕਿ ਜੇ ਥਾਣੇਦਾਰ ਤੋਂ ਲੈ ਕੇ ਭਵਾਨਾ ਤੋਂ ਲੈ ਕੇ ਸਾਰੇ ਕਿਤੇ ਕੋਈ ਬਦਲਾਅ ਦੇ ਵਿੱਚ ਤੁਸੀਂ ਜੀ ਦੇਖੋ ਕਿ ਹੋਰ ਕੀ ਕੀ ਆਉਂਦਾ ਹਜੇ ਵੇਟ ਕਰੋ ਬਹੁਤ ਕੁਝ ਹੋਏਗਾ ਜੀ ਇਹ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜੇ ਥਾਣੇ ਤੋਂ ਡੋਇਡ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ ਤੇ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਨੇ ਉਹਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤੇ ਤੁਸੀਂ ਸ਼ਿਕਾਇਤ ਪਾਓਗੇ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੂਬ ਜਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ ਉਥੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਸ ਕਰਕੇ ਪ੍ਰਧਾਨੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਯੋ ਮੇਰੇ ਕਹ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਕਿ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉਥੇ ਘਰ ਲੈਣ ਲੱਗਾ ਉਥੋਂ ਦਾ ਸਰਕਾਰ ਚਲਾਉਂਗਾ ਤੇ ਬਾਏ ਇਲੈਕਸ਼ਨ ਲੜੂਗਾ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਲੋਕਾਂ ਤੇ ਅਨਾਉਂਸ ਹੋ ਗਈ ਸੀ ਮੁੱਖ ਮੰਤਰੀ ਸਾਹਿਬ ਨਾਲ ਦੇ ਆਫੀਸਰਾਂ ਨੂੰ ਪੁੱਛ ਲਿਆ ਕਰੋ ਕੋਲ ਡਿਪਟੈਂਡਰ ਲੱਗੂਗਾ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤਾਨੂੰ ਇਵਨ ਕੋਈ ਐਸਐਚਓ ਵੀ ਮਿਲ ਨਹੀਂ ਜਾਈਗਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੋਤਰੀ ਬਹੁਤ ਉੱਚੀ ਹੁੰਦੀ ਹੈ ਉਹਦਾ ਸਾਨੂੰ ਧਿਆਨ ਰੱਖਣਾ ਜਿਹਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਦੇ ਰਤਬੇ ਨੂੰ ਜੋ ਮੁੱਖ ਮੰਤਰੀ ਦਾ ਰਤਬਾ ਉਹੀ ਰਹੇਗਾ ਐਸਾ ਹੁਣ ਭਾਵੇਂ ਤੁਸੀਂ ਪਿਛਲੇ ਦਿਨ ਤੁਹਾਡਾ ਬਿਆਨ ਆਇਆ ਸੀ ਸਰਪੀਰ ਬਾਦਲੀ ਜਿਹੜਾ ਖਾਲੀ ਦਲ ਦਾ ਬੜਾ ਕੋਈ ਕੋਈ ਅੱਜ ਵੀ ਮੈਂ ਇਹ ਕਹਿਣਾ ਕਿ ਜੋ ਖਾਲੀ ਦਾ ਦੇ ਹਲਾ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਾਕ ਜਿੰਨੇ ਹਿੰਦੂ ਸਿੱਖੀ ਇਕਤਾ ਵੀ ਕਾਇਮ ਰੱਖੀ ਆਤਵਾਦ ਦੇ ਵਿਰੁੱਧ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਖਾਲੀ ਦਲ ਆਤਵਾਦੀ ਦੇ ਵਿਰੁੱਧ ਜਾਂਦਾ ਰਹੇ ਪਰ ਇਹਨਾਂ ਨੂੰ ਮੋਡਰੇਟਿਵ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮਖਿਆਲੀ ਨਹੀਂ ਸਮਝਿਆ ਗਿਆ ਉਹ ਪਰ ਬਾਦਲ ਸੁਖਬੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਨੇ ਬੱਟੇ ਬਾਦਲ ਸਭ ਦੇ ਮਿਲਦੇ ਜਿਹੜੇ ਲੀਡਰ ਇਹਨਾਂ ਨਾਲ ਅਪਡੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਜੁੰਡਲੀ ਤੋਂ ਨਿਕਲਣਾ ਪਏਗਾ ਜੇ ਕਾਂਦੀ ਪਲ ਚਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ ਡੇਰਾ ਸਾਹਿਬ ਬੰਨਾ ਨੰਦ ਜਿੰਨੀ ਚਾਉਣਾ ਹੋਣ ਵਾਲੀ ਆ ਕਾਂਸਲ ਨੂੰ ਕਿਹੜਾ ਕੈਂਡੀਡੇਟ ਦੇਖੋ ਜੀ ਜੀ ਤੇ ਵਿਚਾਰ ਆਉਣੀਆਂ ਨੇ ਜਿਹੜਾ ਕੋਈ ਕਰਨੀ ਤੋਂ ਬਾਅਦ ਵੇਖਾਂਗੇ ਹੋਰ ਲੜਾਂਗੇ ਤੇ ਜਿੱਤਾਂਗੇ